ਕੇਂਦਰ ਸਰਕਾਰ ਵੱਲੋਂ ਕਰਮਚਾਰੀਆਂ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਕੇਂਦਰ ਕਰਮਚਾਰੀ ਤੇ ਪੈਨਸ਼ਨਰ ਇਸ ਸਮੇਂ ਅੱਠਵੀਂ ਤਨਖਾਹ ਕਮਿਸ਼ਨ ਦੀ ਉਡੀਕ ਕਰ ਰਹੇ ਨੇ। ਕਮਿਸ਼ਨ ਦੇ ਗਠਨ ਦਾ ਐਲਾਨ ਇਸ ਸਾਲ ਜਨਵਰੀ ਵਿੱਚ ਕੀਤਾ ਗਿਆ ਸੀ, ਪਰ ਇਸ ਦਾ ਰਸਮੀ ਤੌਰ ਤੇ ਅਜੇ ਤੱਕ ਗਠਨ ਨਹੀਂ ਕੀਤਾ ਗਿਆ। ਇਸ ਦੌਰਾਨ ਇੱਕ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਜਿਸ ਨੂੰ ਜਾਣ ਕੇ ਕੇਂਦਰ ਸਰਕਾਰ ਦੇ ਲਗਭਗ ਤੇਤੀ ਲੱਖ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਾਂ ਦੀ ਚਿੰਤਾ ਥੋੜੀ ਜਿਹੀ ਜਿਹੜੀ ਵੱਧ ਸਕਦੀ ਆ। ਇੱਕ ਰਿਪੋਰਟ ਮੁਤਾਬਕ ਸੱਤਵੇਂ ਤਨਖਾਹ ਕਮਿਸ਼ਨ ਦੀ ਤੁਲਨਾ ਨਾਲੋਂ ਅੱਠਵੇਂ ਤਨਖਾਹ ਕਮਿਸ਼ਨ ਦਾ ਫਿਟਮੈਂਟ ਫੈਕਟਰ ਘੱਟ ਹੋ ਸਕਦਾ। ਇਹ ਕਿਹਾ ਗਿਆ ਕਿ ਫਿਟਮੈਂਟ ਫੈਕਟਰ ਲਗਭਗ ਇੱਕ ਪੁਆਇੰਟ ਅੱਠ ਹੋ ਸਕਦਾ, ਜਿਸ ਕਾਰਨ ਤਨਖਾਹ ਵਿੱਚ ਸਿਰਫ ਤੇਰਾਂ ਪਰਸੈਂਟ ਤੱਕ ਦਾ ਵਾਧਾ ਦੇਖਿਆ ਜਾ ਸਕਦਾ। ਫਿਟਮੈਂਟ ਫੈਕਟਰ ਕਿਸੇ ਵੀ ਸਟਾਫ ਜਾਂ ਬੇਸਿਕ ਤਨਖਾਹ ਦੇ ਆਧਾਰ ਤੇ ਉਸਦੇ ਨਵੇਂ ਬੇਸਿਕ ਤਨਖਾਹ ਕੱਢਣ ਲਈ ਕੈਲਕੂਲੇਟ ਕੀਤਾ ਜਾਂਦਾ, ਯਾਨੀ ਕਿ ਇਸ ਨੂੰ ਇਸ ਤਰ੍ਹਾਂ ਸਮਝਿਆ ਜਾ ਸਕਦਾ ਕਿ ਸੱਤਵੇਂ ਤਨਖਾਹ ਕਮਿਸ਼ਨ ਲਈ ਫਿਟਮੈਂਟ ਫੈਕਟਰ ਦੋ ਪੁਆਇੰਟ ਸਤਵੰਜਾ ਨਿਰਧਾਰਿਤ ਕੀਤਾ ਗਿਆ ਸੀ। ਉਸ ਸਥਿਤੀ ਦੇ ਵਿੱਚ ਜੇਕਰ ਕਿਸੇ ਦੀ ਮੂਲ ਘੱਟੋ ਘੱਟ ਤਨਖਾਹ ਵੀਹ ਹਜ਼ਾਰ ਰੁਪਏ ਸੀ, ਤਾਂ ਇਹ ਵੱਧ ਕੇ ਇਕਵੰਜਾ ਹਜ਼ਾਰ ਚਾਰ ਸੌ ਰੁਪਏ ਹੋ ਗਈ। ਇੱਥੇ ਇੱਕ ਗੱਲ ਇਹ ਧਿਆਨਯੋਗ ਆ ਕਿ ਫਿਟਮੈਂਟ ਫੈਕਟਰ ਹਮੇਸ਼ਾ ਜਿਹੜਾ ਮੂਲ ਤਨਖਾਹ ਤੇ ਲਾਗੂ ਹੁੰਦਾ। ਅਜਿਹੀ ਸਥਿਤੀ ਦੇ ਵਿੱਚ ਜੇਕਰ ਨਵੀਂ ਤਨਖਾਹ ਦੇ ਵਿੱਚ ਇੱਕ ਪੁਆਇੰਟ ਸਤਾਸੀ ਦਾ ਫਿਟਮੈਂਟ ਫੈਕਟਰ ਲਾਗੂ ਕੀਤਾ ਜਾਂਦਾ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਕੁੱਲ ਤਨਖਾਹ ਦੇ ਵਿੱਚ ਇੱਕ ਪੁਆਇੰਟ ਸਤਾਸੀ ਪਰਸੈਂਟ ਦਾ ਵਾਧਾ ਹੋਵੇਗਾ। ਇਸ ਤੋਂ ਪਹਿਲਾਂ ਇੱਕ ਰਿਪੋਰਟ ਦੇ ਵਿੱਚ ਦੱਸਿਆ ਗਿਆ ਸੀ ਕਿ ਸੱਤਵਾਂ ਤਨਖਾਹ ਕਮਿਸ਼ਨ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਖਤਮ ਹੋ ਰਿਹਾ। ਜਦੋਂ ਇਸ ਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਲਾਗੂ ਕੀਤਾ ਗਿਆ ਸੀ, ਤਾਂ ਉਸ ਸਮੇਂ ਚੌਦਾਂ ਪੁਆਇੰਟ ਤਿੰਨ ਪਰਸੈਂਟ ਦਾ ਵਾਧਾ ਹੋਇਆ ਸੀ। ਇਸ ਵਿੱਚ ਭੱਤੇ ਸ਼ਾਮਲ ਨਹੀਂ ਨੇ। ਧਿਆਨ ਦੇਣ ਯੋਗ ਆ ਕਿ ਅੱਠਵੇਂ ਤਨਖਾਹ ਕਮਿਸ਼ਨ ਦੇ ਚੇਅਰਮੈਨ ਅਤੇ ਮੈਂਬਰਾਂ ਦੀ ਨਿਯੁਕਤੀ ਅਜੇ ਤੱਕ ਨਹੀਂ ਕੀਤੀ ਗਈ। ਤਨਖਾਹ ਕਮਿਸ਼ਨ ਹਰ ਸਾਲ ਦਸ ਸਾਲਾਂ ਬਾਅਦ ਗਠਿਤ ਹੁੰਦਾ। ਤਨਖਾਹ ਕਮਿਸ਼ਨ ਦੇ ਸਿਫਾਰਿਸ਼ ਤੋਂ ਬਾਅਦ ਸਰਕਾਰ ਇਸ ਤੇ ਕੈਬਨਿਟ ਦੀ ਜਿਹੜੀ ਪ੍ਰਵਾਨਗੀ ਲੈਂਦੀ ਆ। ਤਨਖਾਹ ਕਮਿਸ਼ਨ ਦੇ ਗਠਨ ਤੋਂ ਬਾਅਦ ਹੀ ਉਹ ਕੇਂਦਰ ਤੇ ਰਾਜ ਸਰਕਾਰ ਦੇ ਅਧਿਕਾਰੀਆਂ, ਪੈਨਸ਼ਨਰਾਂ, ਮਾਹਿਰਾਂ ਤੇ ਕਰਮਚਾਰੀ ਸੰਗਠਨਾਂ ਦੇ ਨੁਮਾਇੰਦਿਆਂ ਤੋਂ ਰਾਏ ਲੈਂਦੇ ਨੇ ਤੇ ਉਸ ਦੇ ਆਧਾਰ ਤੇ ਜਿਹੜਾ ਇੱਕ ਰਿਪੋਰਟ ਤਿਆਰ ਕਰਦੇ ਨੇ ਤੇ ਸਰਕਾਰ ਨੂੰ ਸਿਫਾਰਿਸ਼ਾਂ ਕਰਦੇ ਨੇ। ਅੱਠਵਾਂ ਤਨਖਾਹ ਕਮਿਸ਼ਨ ਜਿਹੜਾ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਵੇਗਾ, ਪਰ ਜੇਕਰ ਇਸ ਨੂੰ ਲਾਗੂ ਕਰਨ ਦੇ ਵਿੱਚ ਦੇਰੀ ਹੁੰਦੀ ਆ, ਤਾਂ ਕੇਂਦਰ ਸਰਕਾਰ ਦੇ ਪੈਨਸ਼ਨਰਾਂ ਅਤੇ ਕਰਮਚਾਰੀਆਂ ਨੂੰ ਬਕਾਏ ਦੇ ਨਾਲ-ਨਾਲ ਬਾਅਦ ਵਿੱਚ ਭੁਗਤਾਨ ਕੀਤਾ ਜਾਵੇਗਾ।